ਜਮੜੀ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਤਿੰਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਤੇ ਅੱਜ ਵੀ ਬਾਈਆਂ ਕੋਲ ਪੰਜ ਛੇ ਲੱਖ ਪਸ਼ੂ ਸੇਲ ਆ, ਪਰ ਜਿਹੜਾ ਇਹਨਾਂ ਰੇਟ ਹੁੰਦਾ ਬੜਾ ਨਿੱਕਾ ਨਿੱਕਾ ਰੇਟ ਹੁੰਦਾ ਬਾਈ ਉਹਨਾਂ ਦਾ। ਤੇ ਆਉਣ ਵੀਰਾਂ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਹੈ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰਨ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ, ਚਲੋ ਗਾਂਹ ਵੀ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਜੀ?
ਹਾਂ ਵਧੀਆ, ਮੇਰਾ ਬਾਈ ਜੀ ਮੇਰਾ ਤੁਹਾਡੀ ਹੈ, ਬਸ ਵਧੀਆ।
ਹੋਰ ਸੁਣਾਓ, ਪਰਿਵਾਰ ਠੀਕ ਠਾਕ ਜੀ?
ਹੋਰ ਸੁਣਾਓ ਜੀ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ, ਬਾਬੇ ਦੀ ਕਿਰਪਾ ਨਾਨਕ ਦੀ।
ਵਿਗਿਆ ਮਾਲ ਜੀ?
ਬਹੁਤ, ਹਾਂ, ਸਾਰਾ ਵੇਖ ਗਿਆ ਜੀ, ਵੇਖ ਗਿਆ, ਵੇਖ ਗਿਆ ਸਾਰਾ ਜੀ।
ਚਲੋ ਚਲੋ, ਕਈ ਪਸ਼ੂ ਇੱਕ ਰਹਿ ਵੀ ਜਾਂਦਾ ਨਾ ਜੀ, ਲੈਣੀ ਆਪਣੀ ਉਹੋ ਜਿਹੀ ਆ ਹਨਾ ਜੀ।
ਨਹੀਂ, ਕਿਸੇ ਵੇਲੇ ਰਹਿ ਵੀ ਜਾਂਦਾ ਕੋਈ, ਬਸ ਬਸ ਜੀ, ਰਹਿ ਹੀ ਜਾਂਦਾ ਕਿਸੇ ਵੇਲੇ, ਅਗਲੇ ਨੂੰ ਚਲੋ ਕੋਈ ਪ੍ਰੋਬਲਮ ਹੋ ਜਾਂਦੀ ਕਿਸੇ ਵੇਲੇ, ਪੈਸੇ ਪਾ ਕੇ ਨਹੀਂ ਚਲੋ ਗੱਲ ਬਣਦੀ, ਪੈਸਾ ਨਹੀਂ ਕਿਸੇ ਵੇਲੇ ਲੱਭਦਾ ਜਾਂ ਸੌ ਗੱਲ ਹੋ ਜਾਂਦੀ ਹੈ, ਇਸ ਕਰਕੇ ਕੋਈ ਰਾਜ ਵੱਖਰੀ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ, ਆ ਬਿਲਕੁਲ ਜੀ,
ਉੱਦਾਂ ਮਾਲ ਤੇ ਚਲੋ ਸਾਰਾ ਬਾਬੇ ਦੀ ਕਿਰਪਾ ਐਵੇਂ ਆਖੀਏ ਵਿਕੀ ਜਾਂਦਾ, ਵਿਕੀ ਜਾਂਦਾ ਮਹਾਰਾਜ।
ਬਸ ਬਸ ਮਿਲ ਹੀ ਜਾਂਦਾ। ਚਲੋ ਵਧੀਆ। ਅੱਜ ਬਾਈ ਜੀ ਫਿਰ ਕਿੰਨੇ ਆ ਜੀ?
ਅੱਜ ਸੰਦੀਪ ਜੀ ਆਪਣੇ ਕੋਲ ਤੁਸੀਂ ਹਿਸਾਬ ਲਾ ਲਓ ਪੰਜ ਛੇ ਡੰਗਰ ਹੈਗੇ ਜੀ।
ਅੱਛਾ ਪੰਜ ਛੇ ਆ। ਆ ਨੀਲੀ ਫਿਰ ਬੜੀ ਅੱਤ ਕਰਾਈ, ਕਿੱਥੋਂ ਕੱਢ ਕੇ ਲਿਆਂਦੀ?
ਹਾਂਜੀ, ਨੀਲੀ ਵੱਡੀ ਮੈਂ ਲਿਆਂਦੀ ਯਾਰ ਕੀ, ਸਾਰੇ ਆਂਦੇ ਨੀਲੀ ਲਿਆਓ, ਵੱਡੀ ਲਿਆਓ, ਵੱਡੀ ਲਿਆਓ, ਵੱਡੀ ਲਿਆਂਦੀ ਜੀ ਲੱਭ ਕੇ।
ਹਾਂ ਹਾਂ, ਹੁਣ ਐ ਨਾ ਫਿਰ ਫੁਲਕਾਰੀ ਵੀ ਬਣਾਉਣਾ ਬਾਈ ਜੱਜ ਦੀ ਪੂਰੀ ਕਿ ਨਹੀਂ ਜੀ?
ਹਾਂਜੀ ਹਾਂਜੀ। ਨਹੀਂ ਸੰਦੀਪ ਜੀ, ਮੈਂ ਬਹੁਤ ਜ਼ਿਆਦਾ ਚੰਗੀ ਆ ਤੇ ਸੂਆ ਤੀਜਾ ਕੀ ਦੂਜੇ ਸੂਏ ਚਲੋ ਵੀਰ ਹੋਣਾ ਦੱਸਿਆ ਵੀ ਅਠਾਰਾਂ ਉੱਨੀ ਕਿਲੋ ਦੁੱਧ ਚੋਇਆ ਸੀ ਇਹਦੇ ਥੱਲੇ, ਤੇ ਬਾਕੀ ਆਪਾਂ ਨਹੀਂ ਕੁਝ ਕਹਿੰਦੇ, ਹਲੇ ਸਤਾਈ ਤਰੀਕ ਨੂੰ ਦਿਨ ਪੂਰੇ ਆ।
ਹਾਂ ਹਾਂਜੀ ਹਾਂਜੀ ਹਾਂਜੀ। ਆ ਤੇ ਬਾਈ ਜੀ ਪਤਾ ਨਹੀਂ ਕਿਤੇ ਕਿਹੜੇ ਮਾਲੀ ਮੁੱਲੀ ਦੀ ਇਹ ਲੈ ਲੈ ਕੇ ਆਂਦੀ, ਅਕਸਰ ਹੈ ਪਿਓਰ ਨੀਲੀ ਆ।
ਮੈਂ ਦੇ ਮਾਲੀ ਦਾ ਮੁੰਡੇ ਨੂੰ ਪਤਾ ਦੱਸਿਆ, ਕਿਹੜਾ ਬਸ ਦੱਸਿਆ ਜੀ
ਉਹ ਭਾਜੀ ਘਰ ਵਾਲੇ ਪਿਛਲੇ ਕਹਿੰਦੇ ਵੀ ਟੈਂਕ ਸਾਂਭ ਦੀ ਧੀ ਆ।
ਅੱਛਾ ਟੈਂਕ ਦੀ ਆ।
ਹਾਂਜੀ, ਚਲੋ ਸਾਨੂੰ ਤਾਂ ਉਹਦੇ ਬਾਰੇ ਨਹੀਂ ਪਤਾ, ਟੈਂਕ ਸਾਂਭ
ਹਾਂਜੀ ਹਾਂਜੀ।
ਇਹ ਹੁਣ ਮੁੰਡਿਆਂ ਬਾਰੇ ਨੂੰ ਪਤਾ
ਦੀ ਤੁਹਾਨੂੰ ਪਤਾ, ਤੁਸੀਂ ਦੱਸ ਦਿਓ ਜੇ
ਨਹੀਂ
ਸਾਨੂੰ ਨਹੀਂ ਇਹਦੇ
ਹੈਗਾ ਕੋਈ ਤੇ।
ਮਾਲੀ ਦਾ ਬਹੁਤ ਚੰਗਾ ਪਰ ਹਾਂ
ਬਾਰੇ।
ਹਾਂਜੀ ਹਾਂਜੀ, ਤੇ ਉਹ ਕਹਿੰਦੇ ਵੀ ਉਹਦੀ ਧੀ ਆ, ਅਗਰ ਦੁੱਧ ਦਾ ਰਿਕਾਰਡ ਵੀ ਬਹੁਤ ਵਧੀਆ ਦੱਸਿਆ ਉਹਨਾਂ ਨੇ।
ਹਾਂ ਮਾਲੀ ਬਹੁਤ ਸੋਹਣਾ। ਅੱਛਾ ਜੀ,
ਹਾਂਜੀ,
ਹਾਂਜੀ, ਅਠਾਰਾਂ ਉੱਨੀ ਕਿਲੋ ਉਹਨਾਂ ਚੋਇਆ ਆਪਣੇ ਹੱਥ ਜਾਂਦੇ ਆ।
ਉਹਨਾਂ ਨੇ ਸਾਨੂੰ ਦਿੱਤੀ ਹੈ ਜੀ ਭਾਜੀ ਬਹੁਤ ਗਰੰਟੀ ਆਪਣੇ ਵੱਲੋਂ ਵੀ ਤੁਸੀਂ ਮੈਂ ਸਵਾ ਕੇ ਚਵਾ ਕੇ ਫੇਰ
ਨਹੀਂ ਮਾਲੀ ਠੀਕ ਆ।
ਉਹ ਆਂਦਾ ਚਵਾ ਕੇ ਦਿਓ, ਮੈਂ ਸਵਾ ਕੇ ਦਿਓ, ਮੈਂ ਵਿੱਚੋਂ ਨਾ ਜਾਂਦਾ
ਵੇਚਿਓ।
ਅੱਛਾ ਨਹੀਂ ਨਹੀਂ ਬਹੁਤ ਬਹੁਤ ਸੋਹਣਾ ਮਾਲੀ ਹੈ, ਪਰ ਲਾਈਨ ਹੀ ਬੜੀ ਚੰਗੀ ਆ।
ਜਿੰਨੇ ਦੀ ਮਰਜ਼ੀ ਮੈਂ ਵਿੱਚ, ਉਹ ਆਂਦਾ ਭਾਵੇਂ ਡੇਢ ਦੋ ਹੱਥ ਮਾਰਦੇ, ਪਰ ਇਹ ਗੱਲ ਵੀ। ਹਾਂਜੀ ਹਾਂਜੀ, ਉਹਦੇ
ਲਓ ਖੋਲੋ ਫਿਰ।
ਪਰ ਬਾਕੀ ਮੈਂ ਵੀ ਬਹੁਤ ਚੰਗੀ ਐਡੀ, ਮੈਂ ਵੀ ਘਰ ਪਾਲਣੀ ਬਹੁਤ ਔਖੀ ਹੈ ਜੀ।
ਨਾ ਨਾ ਓਕੇ ਓਕੇ,
ਪੂਰੀ ਮੀਟਰ ਚੌੜੀ ਆ ਸੰਦੀਪ ਜੀ,
ਬਾਕੀ ਵੇਖੋ
ਹਾਂ ਹੈ ਹੈ ਹੈਗੀ ਜੀ।
ਵੇਖੋ ਆ ਵੇਖੋ, ਪੂਰੀ
ਇੱਕ ਵਾਰੀ ਫੁਲਕਾਰੀ ਲਾ ਕੇ ਤੁਹਾਨੂੰ ਦਿਖਾਉਂਦੇ, ਵੇਖੋ ਮੈਂ ਐਵੇਂ
ਹਾਂ ਆ ਵੇਖ ਲਓ ਜੀ, ਫੁਲਕਾਰੀ ਪਾਈ ਆ ਬਾਈਆਂ ਨੇ, ਪਰ ਲਿੱਸੀ ਨਹੀਂ ਕਿ ਮੈਂ ਪੂਰੀ ਰਾਜੀ ਬਾਜੀ ਆ।
ਮੀਟਰ ਦੋ ਮਹੀਆਂ ਜਿੰਨਾ ਵਜਨ ਦੀ।
ਇਹ ਆ ਦੇਖੋ ਥਾਲੇ ਵਾ, ਹਜੇ ਟਾਈਮ ਲੈ ਜਾਓ ਨਾ ਜੀ।
ਥਾਨ ਵੇਖੋ ਕਦੇ ਐ ਉਂਗਲਾਂ ਕੀ ਧਾਰ ਨਹੀਂ, ਗੂਠੇ ਵਰਗੀ ਧਾਰ ਮੋਟੀ ਆਊ।
ਹਾਂ ਕਿਉਂ ਅੰਗੂਠੇ ਵਰਗੀ ਧਾਰ ਨਹੀਂ ਮੋਟੀ।
ਹਾਂਜੀ, ਇਦਾਂ ਚੱਪਣ ਆਂਦੀ ਜੀ,
ਹਾਂ
ਇਦਾਂ ਚੱਪਣ ਲੱਗੀ ਮੈਂ ਕਿਤੇ ਬਹੁਤ ਜ਼ਿਆਦੀ।
ਬਸ ਠੀਕ ਆ, ਤੋਰੋ ਬਾਈ ਜੀ ਫਿਰ।
ਹਾਂਜੀ ਖੋਲ।
ਲਓ ਜੀ ਸਾਰੀਆਂ ਨਿਸ਼ਾਨੀਆਂ ਤੇ ਨਾਲੇ ਟੈਂਕ ਦੀ, ਠੀਕ ਹੈ ਜੀ।
ਹਾਂਜੀ, ਪੂਰੀਆਂ ਨਿਸ਼ਾਨੀਆਂ, ਕੋਈ ਨਿਸ਼ਾਨੀ ਨਾ ਤੁਹਾਨੂੰ। ਹਾਂਜੀ,
ਆਹ ਵੇਖੋ ਵੱਡੀ ਮੈਂ ਤੇ ਵੇਲ ਵੀ ਵੇਖੋ ਪੂਰੀ ਪੂਰੀ ਜ਼ਬਰਦਸਤ ਮੈਂ ਵੇਖੋ, ਵਿਖਾਓ ਵੀ ਮਾੜਾ ਜਿਹਾ। ਬਸ ਠੀਕ ਆ, ਚੱਲਣ ਦੋ। ਤੋਰੋ ਕਰਾਂ ਦੀ ਐ ਪੰਜੇਬਾਂ ਪਜੂਮਾਂ ਪਾਈਆਂ ਕਰਾਂ ਦੀ। ਸੂਲ ਦਾ ਹੈਗਾ ਬਾਈ ਜੀ, ਹੈਗਾ ਹੈਗਾ ਸੂਲ ਤੱਕ ਲੈ ਕੇ ਜਾਓ ਚੱਡਾ।
ਦੇਖੋ ਦੋ ਮਹੀਆਂ ਜਨਾ ਸੰਦੀਪ ਜੀ ਵਜਨ ਆ ਗਈ, ਡੇਢ ਮੀਟਰ ਚੌੜੀ ਮੈਂ ਵਾਂ ਤੋਂ, ਡੇਢ ਮੀਟਰ ਚੌੜੀ ਮੈਂ
ਹਾਂਜੀ ਹੈਗੀ ਬਾਈ ਜੀ, ਚੱਡਾ ਹੀ ਸੂਲ ਤੱਕ ਮਾਰਨਾ ਠਾ ਦੇਣੀ। ਆਣ ਦੋ, ਲਿਆਓ ਬਾਈ ਜੀ ਲਿਆਓ, ਮੇਰਾ ਮੂੰਹ ਦਿਖਾ ਦੇ ਕਰੇ, ਰੁਕੋ ਚਲੋ।
ਇਹੋ ਜਿਹੀ ਚੀਜ਼ਾਂ ਫੁਲਕਾਰੇ ਜਾਂਦੀਆਂ, ਪਤਾ ਲੱਗਦਾ ਕਿ ਠੀਕ ਹੈ ਵੀ ਤੁਰਿਆ ਨਹੀਂ ਜਾਂਦਾ।
ਹਾਂਜੀ ਹਾਂਜੀ।
ਮੈਂ ਕੋਲ ਏਡਾ ਲੇਵਾ ਹਜੇ ਬਣਾਉਣਾ ਹਜੇ ਪੂਰਾ।
ਨਹੀਂ ਅਜੇ ਬਹੁਤ ਹੀ ਸੰਦੀਪ ਜੀ ਬਹੁਤ ਬਣਾਉਂਗੇ ਵੈਸੇ, ਅਜੇ ਉੱਤੋਂ ਤੱਕ ਆਉਣਾ ਇਹਨੇ, ਮੈਂ ਤੱਕ ਭਰਨਾ ਸਾਰਾ।
ਹਾਂਜੀ ਹਾਂ, ਆ ਆਣਾ ਬਾਈ ਜੀ, ਆਣਾ।
ਹਾਂਜੀ ਅਜੇ ਦਿਨ ਸੱਤ ਅੱਠ ਰਹਿੰਦੇ ਮੈਂ ਦੇ।
ਹਾਂਜੀ ਬਾਈ ਜੀ, ਫਿਰ
ਸੰਦੀਪ ਜੀ ਵੇਖ ਲਓ ਜਿੰਨੇ ਗਾਲੇ ਹੈਗੀ, ਤੁਸੀਂ ਦੱਸ ਦਿਓ, ਮੈਂ ਦੇਣਾ
ਜਾਣ ਤੋਂ ਜੈ ਜੀ ਕੰਮ ਬਾਈ ਜੀ, ਜੈ ਜੀ।
ਜੈ ਜੀ। ਸੰਦੀਪ ਜੀ ਮੈਂ ਤੇ ਵੇਚ ਦਈਏ, ਭਾਵੇਂ ਡੇਢ ਦੀ ਵੇਚ ਦਈਏ ਤਾਂ ਵੀ ਵਿਕਦੀ ਜੇ, ਸਵਾ ਕੇ ਵੇਚੀਏ ਡੇਢ ਦੀ ਮੈਂ ਵੇਚ ਦਾਂਗੇ, ਪਰ ਦੇ ਦਾਂਗੇ ਇੱਕ ਪੈਂਤੀ ਦੀ।
ਹਾਂਜੀ, ਵੇਖਦੀ ਆ। ਇੱਕ ਪੈਂਤੀ ਘਰ ਦੋ ਮਾਨਦਾ ਹੋਰ
ਹਾਂਜੀ, ਬਾਕੀ ਤੁਸੀਂ ਦੱਸ ਦਿਓ,
ਇੱਕ ਤੀਹ
ਦੇ ਦਾਂਗੇ ਜੀ ਇੱਕ ਤੀਹ ਦੀ,
ਹੋਰ ਤਿੰਨ ਜਾਣ ਦੋ, ਜਾਣ ਲਓ ਸਵਾਰੀ ਜਾਣ ਦੋ ਫਿਰ ਸਵਾ ਹੋਰ।
ਸਵਾ ਦੀ ਮੈਂ ਦੇ ਦਾਂਗੇ ਇੱਕ ਪੱਚੀ ਹਜ਼ਾਰ। ਹਾਂਜੀ, ਸਵਾ ਦੀ ਦੇ ਦਾਂਗੇ। ਜਿਹਦੇ ਵਿੱਚੋਂ ਛੋਟ ਆਊਗੀ, ਇਹਦੇ ਥੱਲੇ ਵਾਲਾ ਬੰਦਾ ਫੋਨ ਨਾ ਕਰੇ, ਜਿਹਦੇ ਛੋਟ ਕਰਾਂਗੇ ਸਰ, ਛੋਟ ਹੀ ਕਰਨੇ ਆ, ਮਾਨਤਾਨ ਕਰਾਂਗੇ, ਕੋਈ ਗੱਲ ਜ਼ਿਆਦਾ ਨਹੀਂ, ਬਸ ਛੋਟ ਹੀ ਕਰਾਂਗੇ।
ਹਾਂ ਬਸ ਬਸ ਛੋੜ ਹੀ ਕਰਨੀ ਆ। ਚਲੋ ਬਸ ਠੀਕ ਠੀਕ ਹੈ ਭਾਜੀ। ਮੈਂ ਬੜੀ ਚੰਗੀ ਨਾ ਨੀਲੀ ਦੀ ਪਿਓਰ ਪਿਓਰ।
ਬਾਕੀ ਮੈਂ ਦੇ ਵਿੱਚ ਨਹੀਂ ਕੋਈ ਵੀ ਕਮੀ
ਮੈਂ ਤੇ ਨਹੀਂ ਕੋਈ ਕਮੀ,
ਹਾਂ ਹਾਂ,
ਹੈਗੀ, ਕਿਉਂਕਿ ਇਹ ਆਪ ਵੀ ਇਹ ਚੀਜ਼ਾਂ ਪੈਸੇ ਲਾ ਕੇ ਆਉਂਦੀਆਂ ਵਾ,
ਲਾ ਗਿਆ ਨੇ।
ਪੂਰੀਆਂ ਨਿਸ਼ਾਨੀਆਂ ਸਾਰੀਆਂ ਦੇਖ ਲਓ ਭਾਵੇਂ,
ਨਹੀਂ ਨਹੀਂ, ਇਹਦਾ ਗੱਲ ਸਹੀ, ਹੋਰ ਤੁਹਾਨੂੰ ਪਤਾ ਹੀ ਹੈ।
ਕਿਉਂਕਿ ਜਿਹਨੂੰ ਇਸ ਚੀਜ਼ ਬਾਰੇ ਪਰਖ ਲੈਣੀ ਉਹਨੇ ਆ ਜੀ,
ਦੂਜੇ ਨੇ ਨਹੀਂ ਲੈਣੀ,
ਬਸ ਬਸ ਪਰਖ ਵਾਲੇ ਬੰਦੇ ਲੈਣੇ
ਦੂਜੇ ਨੇ ਮੇਰੇ ਵਰਗੇ ਨੇ ਹੱਸ ਕੇ ਕਮੈਂਟ ਕਰਕੇ
ਪਰਖ ਵਾਲੇ ਬੰਦੇ ਲੈਣੀ, ਉਹਨੇ ਕਹਿਣਾ
ਲਾ ਬਸ।
ਸਾਰ ਦੇਣਾ ਜੀ, ਚੱਲ ਚੱਲਣਗੇ।
ਬਿਲਕੁਲ ਜੀ ਬਿਲਕੁਲ। ਚਲੋ ਕਮੈਂਟ ਨਾ ਕੋਈ ਨਹੀਂ,
ਡੇਢ ਲੱਖ ਦੀ ਮੈਂ ਜੇ ਸਵਾ ਦੀ ਦਵਾਂਗੇ ਆਪਾਂ, ਬੇਸ਼ੱਕ ਜਾ ਕੇ ਵੇਚ ਲਓ ਪੰਜ
ਹਾਂਜੀ ਹਾਂਜੀ
ਆਪਣੀ ਵੀਡੀਓ ਚੱਲਦੀ ਕਮੈਂਟਾਂ ਨਾਲ ਚੱਲਣ ਤੋਂ
ਹਫ਼ਤਿਆਂ ਦੇ।
ਹਾਂਜੀ ਹਾਂਜੀ ਬੰਦੇ
ਕੋਈ ਨਹੀਂ, ਸੋਹਣੇ
ਨਹੀਂ ਗੱਲ
ਖੁਸ਼ ਹੋ ਲੈਂਦੇ ਨੇ ਨਾ।
ਕਮੈਂਟ ਕਰ। ਹਾਂ, ਜਿਹੜੇ ਮਾੜੇ ਉਹ ਵੀ ਸੋਹਣੇ ਲੱਗਦੇ ਆਪਾਂ ਨੂੰ, ਕੋਈ ਨਹੀਂ।
ਹਾਂਜੀ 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 ਹਾਂਜੀ।
ਚਲੋ ਆਹ ਜੀ
ਇਹ ਵੀ ਦੂਜਾ ਸੂਆ ਸੰਦੀਪ ਜੀ,
ਗੱਭਣ ਜੀ।
ਹਾਂਜੀ,
ਇਹ ਗੱਭਣ ਜੇ ਮੈਂ ਤਿਆਰ ਆ, ਵੇਖੋ ਰਾਤ ਨੂੰ ਸੂਬੇ ਦੀ ਕਿ ਕੱਲ ਨੂੰ ਸੂਬੇ ਦੀ ਜੇ, ਝੋਟੀ ਵੇਖੋ ਬਣੀ ਨਾਲੇ।
ਵਾਹ ਜੀ ਵਾਹ, ਝੋਟੀ ਬੜੀ ਹੱਥ ਵਾਲੀ ਹਨਾ।
ਇਹ ਪਿਛਲੀ ਵਾਰ ਬੰਦੇ ਨੇ ਮੰਗਾਇਆ ਹਰਿਆਣੇ ਵੈਸੇ, ਤੇ ਦੂਜਾ ਦੂਜਾ ਸੂਆ ਜੇ।
ਅੱਛਾ ਲਓ ਜੀ, ਦੂਜਾ ਸੂਆ ਝੋਟੀ ਤੇ ਆਹ ਵੇਖੋ ਕਰਾਰੇ, ਨਾਲੇ ਦੰਦਾਂ ਵਿੱਚ ਹੋ ਮੇਰੇ ਹਿਸਾਬ ਨਾਲ।
ਹਾਂਜੀ, ਦੰਦਾ ਛਿੱਗੀ ਜੇ ਜੀ।
ਹਾਂ ਲਓ ਜੀ ਵੇਖੋ ਲੇਵਾ, ਆਹ ਵੇਖੋ ਸਿੰਗਲ ਹੱਡੀ ਵੇਖੋ ਕਰਾਰੇ।
ਹਾਂਜੀ, ਦੰਦਾ ਜੇ ਲੇਵਾ ਵੇਖੋ ਇਹਦਾ। ਹਾਂਜੀ,
ਤਾਂ ਬਾਈ ਜੀ ਕਿੰਨਾ ਦੁੱਧ ਕੋਈ ਕੀਤਾ ਪਿਛਲੇ ਸੂਏ ਫਿਰ ਇਹਨੇ?
ਪਿਛਲੇ ਸੂਏ ਗਿਆਰਾਂ ਬਾਰਾਂ ਕਿਲੋ ਸੰਦੀਪ ਜੀ ਕੱਢਿਆ।
ਗਿਆਰਾਂ ਬਾਰਾਂ ਕਿਲੋ ਕੀਤਾ ਦੁੱਧ।
ਹਾਂਜੀ,
ਆ ਜਾਓ।
ਬਰੀਕੀਆਂ ਵੇਖੋ ਲੱਗੀਆਂ ਕੱਟੀ ਨੂੰ।
ਨਹੀਂ ਨਹੀਂ, ਠੀਕ ਠੀਕ ਹੈ ਬਾਈ ਜੀ।
ਹਾਂਜੀ,
ਹਾਂਜੀ ਬਾਈ ਜੀ, ਫਿਰ
ਝੋਟੀ ਦੁੱਧ ਸੰਦੀਪ ਸਿੰਘ ਕਰੂ ਯਾਰ ਕਿ ਮੇਰੇ ਹਿਸਾਬ ਨਾਲ ਤੇਰਾਂ ਚੌਦਾਂ ਕਿਲੋ ਲਾਗੇ ਜਾਊਗੀ, ਤੇਰਾਂ ਕਿਲੋ ਨਾਰਮਲ ਕਰੂਗੀ, ਨਾਰਮਲ ਕਰੂਗੀ ਇਹਨਾਂ ਦੁੱਧ।
ਕਰ ਜਾਣਾ ਕਰ ਜਾਣਾ ਕਰ ਜਾਣਾ ਜੀ,
ਬਾਕੀ ਉਧਰ ਦੀਆਂ ਮਈਆਂ ਜਿਹੜੀਆਂ ਦੁੱਧ ਕੱਢਦੇ ਕੱਢਦੇ ਕਰਤੂਤ ਵਾਲੀਆਂ ਜਾਂਦੀਆਂ।
ਕਰ ਜਾਣਾ ਕਰ ਜਾਣਾ ਬਾਈ ਜੀ, ਕਰ ਜਾਣਾ।
ਹਾਂਜੀ, ਬਾਕੀ ਬਹੁਤ ਠੰਡੀ ਧੀਰੀ ਹੈ, ਬਹੁਤ ਜ਼ਿਆਦਾ ਚੰਗੀ ਹੈ ਜੀ।
ਹਾਂਜੀ
ਸੰਦੀਪ ਜੀ ਮੁੱਲ ਤੇ ਪਚਾਨਵੇਂ ਕਰਦੇ ਉਹਦਾ, ਦੇ ਦਈਏ ਨੱਬੇ ਦੀ।
ਹਾਂਜੀ,
ਹਾਂ ਨਾ ਹੀ ਕਰੀਏ ਆਪਾਂ, ਹਾਂ ਨਾ ਹੀ
ਹਾਂ ਨਹੀਂ ਬਸ ਬਾਹਲਾ ਲੰਮੀਆਂ ਵੀ ਉਹਦਾ ਫਾਇਦਾ ਹੀ ਕੋਈ ਨਹੀਂ ਜੀ।
ਨੱਬੇ ਨੂੰ ਤਿੰਨ ਛੱਡਾਂਗੇ, ਸਤਾਸੀ ਹਜ਼ਾਰ ਦੀ।
ਚਲੋ ਪੂਰੇ ਕਰ ਦਈਏ ਪਚਾਸੀ ਦੀ, ਜਾਣ ਦੋ
ਮੈਂ ਸੰਦੀਪ ਜੀ ਜ਼ਿਆਦਾ ਫਰਕ ਜੇ। ਚਲੋ ਵੇਖ, ਚੱਲ ਜਾਣ, ਛੋੜ ਹੀ ਕਰਾਂਗੇ ਉਹਦੇ ਵਿੱਚੋਂ, ਛੋੜ ਹੀ ਬਸ।
ਜਾਣ ਦੋ, ਬਸ ਛੋੜੀ ਸੌ ਦੋ ਸੌ ਕਰ ਬਸ ਠੀਕ ਆ, ਛੋ ਠੀਕ ਆ ਠੀਕ ਆ।
ਇਹ ਨਾ ਵੀ ਥੱਲੇ ਵਾਲਾ ਫੋਨ ਮੁੜ ਕੇ ਲਾਇਆ ਇਦਾਂ ਕਰੀ, ਆਪਾਂ ਇਹ ਕੰਮ ਨਹੀਂ ਕਰਨਾ, ਬਸ ਹਾਂ ਨਾ ਹੀ ਕਰਨੀ ਹੈ।
ਨਾ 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 ਬਸ ਠੀਕ ਆ ਠੀਕ ਆ। ਚਲੋ ਚਲੋ। ਆਹਾ ਜੀ, ਇਹ ਗੱਬਣਾ ਅਜੇ ਸੂਈ ਆ।
ਪਚਾਸੀ ਹਜ਼ਾਰ ਦੀ ਝੋਟੀ। ਇਹ ਨਹੀਂ ਸੂਈ ਜੇ, ਇਹ ਸੂਈ ਜੇ ਅਜੇ ਕੱਲ ਸੇਰ ਦੀਆਂ ਸੂਈਆਂ ਜੇ, ਤੇ ਇਹ ਮੰਨ ਸਾਫ ਪੂਰੀਆਂ ਨਹੀਂ ਕੀਤੀਆਂ, ਤੇ ਮੰਨ ਬੌਲਾ ਅੱਠ ਅੱਠ ਨੌ ਨੌ ਕਿਲੋ ਲੱਗੇ ਹੈਗਾ।
ਹਾਂਜੀ ਹਾਂਜੀ ਠੀਕ ਆ।
ਆਹ ਕੱਟੀ ਮਗਰੇ ਜੇ, ਕੱਟੀ ਮਗਰ ਜੇ ਇਹਦੇ।
ਹਾਂਜੀ ਹਾਂਜੀ, ਤੋਰੋ ਤੋਰੋ ਜੀ ਵੀ। ਲਓ ਜੀ, ਇਹ ਵੀ ਦੇਖੋ ਕਰਾਂ ਦੀ।
ਇਹ ਭਾਲ ਕਰ ਗਈ ਆ ਮੈਂ ਥੋੜੀ ਜਿਹੀ ਵੈਸੇ, ਥੋੜੀ ਜਿਹੀ ਨਾ ਭਾਲ ਕਰ ਗਈ ਵੈਸੇ।
ਹਾਂ ਠੀਕ ਆ ਜੀ। ਨਹੀਂ ਠੀਕ ਆ, ਮੈਂ ਵੀ ਬਹੁਤ ਚੰਗੀ ਆ ਨਾ ਜੀ।
ਹਾਂ, ਨਹੀਂ ਬਹੁਤ ਚੰਗੀ ਮੈਂ ਵਾ, ਬੌਲਾ ਅੱਠ ਨੌ ਕਿਲੋ ਆ ਵੈਸੇ।
ਹਾਂ ਦੁੱਧ ਵਾਲੀ ਮੈਂ ਵਾਂ, ਅੱਠ ਨੌ ਕਿਲੋ ਬੋਲਾ ਤੇ ਬਾਕੀ ਥਣ ਬਸ ਐਂਡ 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 ਥਣ।
ਹਾਂਜੀ, ਇਹ ਆਖੀਏ ਦਸ ਗਿਆਰਾਂ, ਪਰ ਨਹੀਂ ਨੌ ਕਿਲੋ ਬੌਲਾ ਹੋਊਗਾ ਇਸ ਵੇਲੇ।
ਕੱਟੀ ਕਟਾ ਜੀ, ਕੱਟੀ
ਕੱਟੀ ਕੱਟੀ ਭਾਜੀ। ਹਾਂਜੀ,
ਆਂ ਦੋ।
ਬਸ ਠੀਕ ਆ। ਹਾਂਜੀ ਬਾਈ ਜੀ ਫਿਰ।
ਸੰਦੀਪ ਜੀ, ਮੁੱਲ ਤੇਰਾ ਕਰਦੇ ਸਤਾਸੀ ਹਜ਼ਾਰ ਰੁਪਈਆ
ਹਾਂਜੀ।
ਤੇ ਹਾਂ ਨਾ ਦੇ ਦਾਂਗੇ ਬਿਆਸੀ ਹਜ਼ਾਰ ਰੁਪਈਆ ਦੀ। ਹਾਂ ਨਾ ਹੀ ਜਿਹੜੀ ਆ, ਹਾਂ ਨਾ ਬਿਆਸੀ ਦੀ, ਬਿਆਸੀ ਦੀ ਹਾਂ ਨਾ ਹੀ।
ਹਾਂ ਨਹੀਂ, ਚਲੋ ਜਾਣ ਦਿਓ ਬਿਆਸੀ ਹਜ਼ਾਰ ਦੀ। ਚਲੋ
ਹਾਂਜੀ, ਬੌਲਾ ਅੱਠ ਨੌ ਕਿਲੋ ਹੋਊਗਾ ਇਹੋ।
ਬਸ ਠੀਕ ਆ, ਠੀਕ ਆ ਜੀ,
ਹਾਂਜੀ, ਬਾਕੀ ਚਵਾ ਚੂ ਬੜਾ ਟੌਪ ਦਾ ਵਧੀਆ ਵਾ, ਬਹੁਤ ਵਧੀਆ ਚਵਾ ਵਾ।
ਠੀਕ ਆ ਬਾਈ ਜੀ। ਆਹ ਜੀ
ਇਹ ਦੂਜਾ ਸੂਆ ਜੀ, ਸਿਰ ਖੁੱਲਾ ਮੈਂ ਚੱਡਾ ਥੋੜਾ ਨਿੱਘਾ ਰੱਖਦੀ ਆ। ਇਹ ਵੀ ਤਾਜ਼ੀ ਸੂਈ ਹੈ, ਇਕੱਠੀਆਂ ਸੂਈਆਂ ਜੇ।
ਪਰ ਚੱਡੇ ਨਾੜਾ ਨੂੜਾ ਬਹੁਤ ਆ ਨਾ ਬਾਈ ਜੀ,
ਹਾਂਜੀ ਹਾਂਜੀ, ਤੇ ਚੱਡਾ ਨਿੱਘਾ ਰੱਖੂਗੀ ਤੇ ਬਾਕੀ ਦੁੱਧ ਇਹਦੇ ਕੋਲ ਵੀ ਨੌ ਦਸ ਕਿਲੋ ਜੀ।
ਨੌ ਦਸ ਕਿਲੋ।
ਹਾਂਜੀ, ਦੁੱਧ ਇੰਨਾ ਹੋਊਗਾ ਜਿਹੜਾ ਮਰਜ਼ੀ ਆਵੇ ਚੋਵੇ, ਦੋ ਟਾਈਮ ਤਿੰਨ ਟਾਈਮ।
ਤੋਰੋ ਤੋਰੋ, ਕੱਟੀ ਮਗਰ ਕਿ ਨਹੀਂ ਕੱਟਾ।
ਕੱਟੀ ਨਹੀਂ, ਇਹਦੇ ਮਗਰ ਕੱਟਾ ਜੀ, ਕੱਟਾ ਇਹਦੇ ਮਗਰ।
ਤੋਰੋ ਜੀ ਤੋਰੋ। ਲਓ ਜੀ ਇਹ ਵੀ ਦੇਖੋ ਕਰਾਂ ਦੀ, ਇਹ ਵੀ ਪੂਰੀ ਜ਼ਬਰਦਸਤ ਮੱਝ। ਤੋਰੋ।
ਚੱਡਾ ਨਿੱਗਰ ਦਾ ਪਰ ਦੁੱਧ ਨੂੰ ਬੜੀ ਆ।
ਬਸ ਠੀਕ ਆ,
ਹਾਂਜੀ, ਵੇਖਣ ਵਾਲਾ ਨਹੀਂ ਆਖੂ ਕੋਈ ਇੰਨਾ ਦੁੱਧ ਕੱਢ ਜੂ।
ਠੀਕ ਆ ਬਾਈ ਜੀ, ਠੀਕ।
ਹਾਂਜੀ,
ਚਲੋ ਚੱਲਾਂ ਦੋ। ਲਓ ਜੀ ਸਿੰਗਲ ਹੱਡੀ ਤੇ ਡੇਰੀ ਮਤਲਬ ਪੂਰੀ ਚੰਗੀ ਮੱਝ ਆ।
ਦੁੱਧ ਨੌ ਨੌ ਕਿਲੋ ਬੋਲਾ ਹੋਊਗਾ, ਘੱਟ ਤੋਂ ਘੱਟ ਵੀ ਹੋਊਗਾ ਨੌ ਕਿਲੋ ਬਾਹਰ ਹੀ ਹੋਊਗਾ, ਪੱਥਰ ਵਰਗਾ ਚੱਡਾ ਜਿੰਨਾ ਵੀ ਹੈਗਾ ਜੀ।
ਚੱਡੇ ਨਾੜਾ ਨੂੜਾ ਬਹੁਤ ਆ। ਹਾਂਜੀ ਹਾਂ, ਆ ਜਾਓ ਆ ਜਾਓ, ਠੀਕ ਆ। ਹਾਂਜੀ ਬਾਈ ਜੀ।
ਸੰਦੀਪ ਜੀ, ਮੁੱਲ ਤੇਰਾ ਵੀ ਪਝੱਤਰ ਹਜ਼ਾਰ ਰੁਪਈਆ ਹੀ ਆ,
ਹਾਂਜੀ
ਦੇ ਦਾਂਗੇ ਬਹੱਤਰ ਹਜ਼ਾਰ ਦੀ, ਬਹੱਤਰ ਹਜ਼ਾਰ ਦੀ।
ਬਹੱਤਰ ਹਜ਼ਾਰ ਦੀ, ਸੱਤਰ ਦੀ। ਹਾਂ ਨਹੀਂ, ਜਾਣ ਦੋ ਜਾਣ ਦੋ ਜਾਣ ਦੋ, ਚਲੋ ਆ ਜਾਓ।
ਨਾ ਜ਼ਿਆਦਾ ਮੈਂ, ਚਲੋ ਠੀਕ ਹੈ ਜੀ, ਹੋ ਗਈ ਸੱਤਰ ਦੀ ਹੋ ਗਈ ਜੀ, ਜਿਹਦੇ ਵਿੱਚੋਂ ਛੋੜ ਛੱਪਾ ਹੀ ਹੋਣਾ ਹੁਣ।
ਬਸ ਠੀਕ ਹੈ ਜੀ।
ਹਾਂਜੀ,
ਆਹਾ ਬਾਈ ਜੀ।
ਇਹ ਵੀ ਮੈਂ ਸੂਈ ਜੇ ਉਹ ਕੱਟੀ ਜੇ ਮਗਰੇ ਦੇ, ਅੱਜ ਪੰਦਰਾਂ ਵੀਹ ਦਿਨ ਹੋ ਗਏ ਨੇ ਸੂਈ ਨੂੰ ਇਹਨੂੰ।
ਹਾਂਜੀ ਹਾਂਜੀ
ਇਹਦਾ ਅੱਜ ਹੀ ਆਈ ਸਵੇਰੇ, ਉਹ ਬੱਚਾ ਗੱਡੀ 'ਚ ਚੁੰਘ ਗਿਆ ਮਾੜਾ ਜਿਹਾ ਕਦੇ, ਹਾਂ ਥੋੜੀ ਜਿਹੀ ਚੁੰਘ ਗਿਆ ਵੈਸੇ।
ਠੀਕ ਹੈ ਜੀ।
ਇਹਦੇ ਕੋਲ ਦੁੱਧ ਨੌ ਦਸ ਕਿਲੋ ਜੇ, ਉਹ ਦਸ ਕਿਲੋ ਬਾਹਰ ਦੇ ਅੱਜ ਹੀ ਆਈ ਮੰਨ, ਪਰ ਆਪਾਂ ਨੌ ਕਿਲੋ ਕਹਿ ਕੇ ਦੇਵਾਂਗੇ ਇੱਥੇ ਜਿਹੜਾ ਮਰਜ਼ੀ।
ਨੌ ਦਸ ਕਿਲੋ ਦਾ ਹੈਗਾ। ਲਓ ਜੀ ਬਸ ਠੀਕ ਆ, ਬਸ ਠੀਕ ਆ। ਸੋਹਣੀਆਂ ਝੋਟੀਆਂ ਬਾਈ ਇਹਨਾਂ ਕੋਲ ਜੀ, ਤੇ ਰੇਟ ਵੀ ਬਿਲਕੁਲ ਜਾਇਜ਼, ਨਿੱਕੇ ਨਿੱਕੇ ਭਾ ਐ, ਇੰਨੇ ਨੇ ਇੰਨੇ ਨੇ ਇੰਨੇ ਨੇ ਇੰਨੇ ਨੇ
ਹਾਂਜੀ, ਛੋਟੇ ਛੋਟੇ ਭਾ, ਬਿਲਕੁਲ ਬਿਲਕੁਲ ਛੋਟੇ ਛੋਟੇ ਭਾ। ਆਹ ਸਾਈਡ ਚੁੰਘ ਗਿਆ ਮਾੜੀ ਜੀ, ਬੱਚਾ ਵੈਸੇ ਲੱਗ ਗਿਆ ਗੱਡੀ ਦੇ ਵਿੱਚ ਹੀ ਖੁੱਲ ਗਏ।
ਨਿੱਕੇ ਨਿੱਕੇ ਭਾ।
ਹਾਂਜੀ
ਆ ਜਾਓ ਆ ਜਾਓ ਆ ਜਾਓ। ਆ ਦੇਖੋ ਜੀ
ਸੰਦੀਪ ਜੀ, ਵੱਡੀ ਆ, ਮੈਂ ਵੀ ਪੂਰਾ ਚੁੱਕਿਆ ਸਿੰਘ ਸਿੰਘ ਚੰਗਾ ਵਾ।
ਵੱਡੀ ਮੈਂ ਬਾਈ ਜੀ ਪੂਰੀ।
ਮਤਲਬ ਅੱਜ ਹੀ ਆਈ ਮੇਰੇ ਕੋਲ, ਸਵੇਰੇ ਆਈ ਹੈ ਜੀ ਅੱਜ।
ਬਸ ਠੀਕ,
ਹਾਂਜੀ, ਰਾਤੀ ਚੋ ਕੇ ਆਏ, ਲਾ ਕੇ ਹਟੇ ਆ। ਦੁੱਧ ਚਲੋ ਦਸ ਕਿਲੋ ਹੈਗਾ, ਪਰ ਨੌ ਕਿਲੋ ਕਹਿ ਕੇ ਦਵਾਂਗੇ। ਮਗਰ ਕੱਟੀ ਜੇ, ਲਾਸਟ ਪੀਸ ਹੀ ਆ।
ਲਾਸਟ ਪੀਸ ਹੀ ਆ, ਆਪਾਂ ਨੂੰ ਕਹਿਣ ਦਾ ਮੌਕਾ ਹੀ ਨਾ ਦਿਓ ਆਪੇ।
ਠੀਕ ਹੈ ਜੀ, ਨਾ ਨਹੀਂ ਮੌਕਾ
ਹਾਂ
ਮੌਕਾ ਦੇ ਸੱਤਰ ਹਜ਼ਾਰ ਦੀ ਦੇ ਦਾਂਗੇ। ਹਾਂ ਨਾ ਠੀਕ ਜੀ, ਉਹ ਚੋਂ ਵੀ ਇੱਕ ਹਜ਼ਾਰ ਮਾਨ, ਇੱਕ ਹਜ਼ਾਰ ਮਾਨ।
ਬਸ ਠੀਕ ਆ, ਬਸ ਠੀਕ, ਠੀਕ ਆ। ਹਜ਼ਾਰ ਆ,
ਠੀਕ ਜੀ, ਵੇਖ ਲਾ, ਦੋ ਘੱਟ ਸੱਤਰ ਦੀ ਕਰ ਤੁਹਾਡਾ ਮਾਨ ਵੇਖੀਏ, ਦੋ ਘੱਟ ਸੱਤਰ ਦੀ।
ਠੀਕ ਆ। ਚਲੋ ਬਸ ਠੀਕ ਆ, ਮੈਂ ਕਹਿਣਾ ਹੀ ਨਹੀਂ ਸੀ, ਬਸ ਜਾਣ ਦਿਓ।
ਨਹੀਂ ਚਲੋ ਕੋਈ ਗੱਲ ਨਹੀਂ, ਦੋ ਘੱਟ ਸੱਤਰ ਦੀ ਮੈਂ ਦੇ ਦਾਂਗੇ।
ਚਲੋ ਦੋ ਘੱਟ ਸੱਤਰ ਦੀ, ਅਠਾਹਠ ਹਜ਼ਾਰ ਦੀ, ਬਸ ਠੀਕ ਆ।
ਹਾਂਜੀ, ਅਠਾਹਠ ਹਜ਼ਾਰ ਦੀ ਮੈਂ ਦੇਵਾਂਗੇ, ਕੋਈ ਗੱਲ ਨਹੀਂ,
ਲਓ ਜੀ ਚੈੱਕ ਕਰ ਲਓ ਮੇਰਾ ਵੀਰ, ਪਰ ਚੁਆਈ ਕਰਕੇ ਚੈੱਕ ਕਰਕੇ ਪਾਸ ਕਰਕੇ ਮੇਰਾ ਵੀਰ ਤਸੱਲੀ ਨਾ ਨਾ ਬਾਈ ਜੀ।
ਜਿਹੜਾ ਮਰਜ਼ੀ ਆਪਣੀ ਤਸੱਲੀ ਕਰੇ ਇੱਥੇ ਚੋ ਕੇ ਚੈੱਕ ਕਰਕੇ ਖੜੇ ਆ।
ਹਾਂ, ਠੀਕ ਆ।
ਆ ਗੂਠੇ ਵਰਗੀ ਧਾਰ ਨੂੰ ਟੱਪਣੇ ਦੀ ਆਊਗੀ, ਐਡੇ ਮੋਟੇ ਉਂਗਲੀ ਵਰਗੀ, ਗੂਠੇ ਵਰਗੀ ਧਾਰ ਆਊਗੀ ਇੱਥੇ।
ਹਾਂ, ਉਂਗਲੀ ਵਰਗੀ ਨਹੀਂ, ਅੰਗੂਠੇ ਵਰਗੀ। ਹਾਂ, ਬਸ ਬਸ, ਠੀਕ ਹੈ।
ਥਣ ਵੇਖੋ ਲੱਗਾ ਮੈਂ ਨੂੰ ਕਿਹੜਾ ਲੱਗਾ ਜੀ।
ਹਾਂ, ਆ ਫੇਰ ਹੁਣ ਆਪੇ ਪਤਾ ਲੱਗ ਜੀ ਕਿਹੜਾ ਲੱਗਾ ਜੀ।
ਹਾਂਜੀ, ਅਜੇ ਪਿੰਡ ਦਾ ਚੁੱਕ ਗਈ ਆ ਥੋੜਾ ਜਿਹਾ, ਇੱਥੇ ਲੇਵਾ ਹੈ, ਅਜੇ ਚੁੱਕ ਗਈ ਥੋੜਾ ਜਿਹਾ।
ਹਾਂ, ਪਰ ਲੈ ਹੋ ਜਾਂਦਾ ਫਰਕ ਪਾ।
ਸਤਾਈ ਤਰੀਕ ਨੂੰ ਦਿਨ ਪੂਰੇ ਆ ਤੇ ਸੰਦੀਪ ਜੀ, ਬਾਕੀ ਇਹ ਰੱਬ ਦੇ ਰੰਗ ਆ।
ਹਾਂਜੀ,
ਵੇਖੋ ਛੱਬੀ ਸਾਲ ਪੱਚੀ ਨੂੰ ਸੂ ਸਕਦੀ ਆ, ਅੱਗੇ ਵੱਧ ਘੱਟ ਜਾਂਦੇ ਸੂਪੇ, ਇਹਦਾ ਕੋਈ ਪਤਾ ਨਹੀਂ ਆ।
ਆ ਇਹਦਾ ਪਤਾ ਕੋਈ ਜਾਂਦੇ ਸੂਬੇ ਵੇ, ਇਹ ਨਹੀਂ ਪਤਾ ਬਿਲਕੁਲ ਜੀ।
ਬਾਕੀ ਹੈ ਦੁੱਧ ਵਾਲੀ ਆ, ਦੁੱਧ ਅਠਾਰਾਂ ਕਿਲੋ ਚੋਇਆ ਬੰਦਿਆਂ ਨੇ, ਗਰੰਟੀ ਵਾਲੀ ਮੈਂ ਵਾ।
ਚਲੋ ਠੀਕ ਹੈ ਜੀ,
ਤੇ ਬਾਕੀ ਜਿਹੜਾ ਆਪਣੀ ਸਮਝ ਨਾਲ ਲਾਵੇ ਚਿਕੜੀ।
ਬਿਲਕੁਲ ਜੀ।
ਹਾਂਜੀ ਹਾਂਜੀ।
ਬੋਲੋ ਨੰਬਰ ਜੀ।
ਨੰਬਰ ਅਠਾਨਵੇਂ ਸੱਤ ਵੀਹ ਚੁਰਾਨਵੇਂ ਸੱਤ ਚੌਂਤੀ, ਦੂਜਾ ਇਕਿਆਸੀ ਚਾਰ ਸੌ ਪੈਂਹਠ ਸੱਠ ਚਾਰ ਇਕਾਨਵੇਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਪਿੰਡ ਤਿੰਮੋਵਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।